Laadli (ਭਾਗ 86) ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅੱਜ ਦਾ ਭਾਗ ਅਸੀਂ। ਜਦੋਂ ਬਾਹਰਲੇ ਬੂਹੇ ਦੀ ਬਿੜਕ ਹੋਈ ਤਾਂ ਬਿੱਟੂ ਬਾਹਰ ਨੂੰ ਗਿਆ ਤੇ ਦੇਖਿਆ ਗੁਰਨਾਮ ਆਇਆ ਮੁੰਡਿਆਂ ਨੂੰ ਲੈ ਕੇ। ਆਉਂਦਾ ਹੀ ਕਹਿਣ ਲੱਗਾ, "ਸਤਿ ਸ਼੍ਰੀ ਅਕਾਲ ਵੀਰੇ। ਓਏ ਮੁੰਡਿਓ, ਪੈਰੀਂ ਹੱਥ ਲਾਓ।" ਬਿੱਟੂ ਕੰਨੀ ਵੇਖਦਾ ਆਪਣੇ ਮੁੰਡਿਆਂ ਨੂੰ ਕਹਿਣ ਲੱਗਾ। ਬਿੱਟੂ ਬੋਲਿਆ, "ਨਾ ਨਾ, ਬਸ ਕੋਈ ਨਹੀਂ, ਕੋਈ ਨਹੀਂ।" ਫਿਰ ਅੰਦਰ ਨੂੰ ਆ ਗਿਆ ਤੇ ਆਉਂਦਾ ਹੀ ਭੋਲੀ ਨੂੰ ਕਹਿਣ ਲੱਗਾ, "ਮੈਂ ਘਰੇ ਗਿਆ ਸੀ, ਜੰਦਰਾ ਵੱਜਾ ਵੇਖ ਕੇ ਮੈਂ ਇੱਧਰ ਹੀ ਲੰਘ ਆਇਆ। ਮੈਨੂੰ ਲੱਗਦਾ ਸੀ ਬੀਬੀ ਕੰਨੀ ਆਏ ਹੋਣੇ ਆ ਸਾਰੇ, ਨਹੀਂ ਤਾਂ ਦਿਨ ਤਿਉਹਾਰ ਤੇ ਹੋਰ ਕਿੱਥੇ ਜਾਣਾ ਕਿਸੇ ਬੰਦੇ ਨੇ।" ਫਿਰ ਹੱਸ ਪਿਆ ਆਪਣੀ ਬੇਤੁਕੀ ਜਿਹੀ ਗੱਲ ਕਰਕੇ। ਭੋਲੀ ਕਹਿਣ ਲੱਗੀ, "ਹਾਂ, ਅੱਜ ਰੱਖੜੀ ਕਰਕੇ ਆਉਣਾ ਸੀ ਨਾ ਇੱਧਰ ਵੀਰ ਵੱਲ ਮੈਂ।" ਫਿਰ ਗੱਲ ਅਣਸੁਣੀ ਜਿਹੀ ਕਰਕੇ ਬੋਲਿਆ, "ਓਏ ਮੁੰਡਿਓ, ਪੈਰੀਂ ਹੱਥ ਲਾਓ ਸਾਰਿਆਂ ਦੇ, ਦਬਾ ਦਬ, ਚਲੋ ਭੱਜੋ।" ਸਾਰੇ ਮੁੰਡੇ ਸਾਰਿਆਂ ਕੋਲ ਜਾਣ ਲੱਗੇ ਤਾਂ ਸਭ ਨੇ ਪਿਆਰ ਦਿੱਤਾ, ਪੈਰੀਂ ਹੱਥ ਨਹੀਂ ਲਵਾਇਆ ਕਿਸੇ ਨੇ। ਫਿਰ ਬੀਬੀ ਨੂੰ ਇੱਕ ਨੁੱਕਰੇ ਮੰਜੇ ਤੇ ਪਿਆ ਵੇਖ ਕੇ ਬੋਲਿਆ, "ਬੀਬੀ ਨੂੰ ਕੀ ਹੋਇਆ? ਕੈਮ ਹੈ ਬੀਬੀ?" ਤਾਂ ਬੀਬੀ ਕੁਝ ਬੋਲੀ ਨਹੀਂ। ਗੁਰਭੇਜ ਕਹਿਣ ਲੱਗਾ, "ਬੀਬੀ ਢਿੱਲੀ ਆ ਕੱਲ੍ਹ ਦੀ।" "ਅੱਛਾ ਅੱਛਾ" ਕਰਦਾ ਬੋਲਿਆ, "ਉੱਥੇ ਮੱਥਾ ਟੇਕ ਕੇ ਆਊਂ ਮੈਂ, ਬਾਬਾ ਜੀ ਨੇ ਸਿਰ ਤੇ ਹੱਥ ਰੱਖਣਾ, ਬੀਬੀ ਨੇ ਝੱਟ ਠੀਕ ਹੋ ਜਾਣਾ।" ਫਿਰ ਇੱਕ ਪਾਸੇ ਖਲੋਤਾ ਬਿੱਟੂ ਵੇਖ ਰਿਹਾ ਸੀ ਕਿ ਇਹ ਕਿਵੇਂ ਗੱਲਾਂ ਕਰਦਾ ਪਿਆ, ਜਿਵੇਂ ਨਿੱਤ ਨਿੱਤ ਆਉਂਦਾ ਹੋਵੇ। ਅਸਲ 'ਚ ਬਿੱਟੂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਥੋੜ੍ਹੇ ਦਿਨਾਂ ਬਾਅਦ ਹੀ ਆ ਜਾਂਦਾ ਗੁਰਨਾਮ। ਗੁੱਡੀ ਹੁਣ ਪਾਣੀ ਦੇਣ ਆਈ ਗੁਰਨਾਮ ਨੂੰ ਤਾਂ ਬੋਲਿਆ, "ਹੋਰ ਭੈਣੇ, ਠੀਕ ਹੈ?" ਗੁੱਡੀ ਨੇ ਹਾਂ 'ਚ ਸਿਰ ਹਿਲਾਉਂਦੇ ਹੋਏ ਹੱਥ ਜੋੜ ਦਿੱਤੇ ਤੇ ਸਤਿ ਸ਼੍ਰੀ ਅਕਾਲ ਕਿਹਾ। ਫਿਰ ਪ੍ਰੀਤੀ ਵੱਲ ਵੇਖਣ ਲੱਗਾ ਤੇ ਬੋਲਿਆ, "ਪ੍ਰੀਤੀ, ਉਰੇ ਆ ਮੱਲ, ਮੈਂ ਤੇਰਾ ਪਾਪਾ, ਆ ਤੇਰੇ ਵੀਰੇ, ਰੱਖੜੀ ਬੰਨ੍ਹਣ ਇਹਨਾਂ ਦੇ ਆ ਕੇ, ਰੱਖੜੀ ਬੰਨ੍ਹਾਉਣ ਆਏ ਆ ਤੇਰੇ ਤੋਂ, ਜਲਦੀ ਆ, ਫਿਰ ਪੈਸੇ ਦਊਗੇ ਵੀਰੇ।" ਪ੍ਰੀਤੀ ਭੱਜ ਕੇ ਆਪਣੀ ਮਾਂ ਮਤਲਬ ਗੁੱਡੀ ਦੇ ਓਹਲੇ ਹੋ ਗਈ ਤੇ ਦਾਦੀ ਬੋਲੀ, "ਪ੍ਰੀਤੀ, ਆ ਮੱਲ, ਆ ਧੀਏ, ਆ ਦੇਖ ਵੀਰੇ ਆਏ ਨੇ, ਰੱਖੜੀ ਬੰਨ੍ਹ ਮੇਰੀ ਧੀ।" ਪ੍ਰੀਤੀ ਨੂੰ ਗੁੱਡੀ ਹੌਲੀ ਜਿਹੇ ਸੱਸ ਕੋਲ ਲਿਆਈ। ਸੱਸ ਨੇ ਆਪਣੀ ਲੱਤਾਂ ਦੇ ਕੋਲ ਖੜ੍ਹੀ ਕਰ ਲਿਆ ਪ੍ਰੀਤੀ ਨੂੰ ਤੇ ਮੁੰਡਿਆਂ ਨੂੰ ਕਿਹਾ, "ਆਓ ਪੁੱਤ, ਆਓ।" ਤਾਂ ਗੁੱਡੀ ਅੰਦਰੋਂ ਮਿੱਠਾ ਲੈ ਕੇ ਆਈ ਪਲੇਟ 'ਚ ਤੇ ਦੋ ਰੱਖੜੀਆਂ ਰੱਖ ਲਿਆਈ। ਪਰ ਗੁਰਨਾਮ ਬੋਲਿਆ, "ਲੈ ਭੈਣ, ਇਹਦੀ ਕੀ ਲੋੜ ਸੀ? ਆ ਵੇਖ, ਰੱਖੜੀ ਤੇ ਮਠਾਈ ਮੈਂ ਲੈ ਕੇ ਆਇਆ, ਆਹ ਲਿਫਾਫਾ ਦੇਖ।" ਗੁਰਨਾਮ ਬੋਲਿਆ। ਫਿਰ ਕੋਈ ਨਾ ਕੋਈ ਨਾ ਕਹਿਣ ਲੱਗਾ ਕਿ ਮੈਂ ਲੈ ਕੇ ਆਇਆ, ਤੂੰ ਕੋਈ ਨਹੀਂ, ਇਹਨੂੰ ਪਰਾਂ ਕਰ, ਪਰਾਂ ਕਰ, ਮੈਂ ਇਹੀ ਇਹਨੂੰ ਕਹੂੰਗਾ ਪ੍ਰੀਤੀ ਨੂੰ, ਇਹੀ ਬੰਨ੍ਹ ਦੇਵੇ। ਗੁੱਡੀ ਪਲੇਟ ਮੇਜ਼ 'ਤੇ ਰੱਖ ਕੇ ਇੱਕ ਪਾਸੇ ਜਿਹੇ ਨੂੰ ਖਲੋ ਗਈ। ਮੁੰਡਿਆਂ ਨੇ ਆਪਣੇ ਪਿਓ ਤੋਂ ਰੱਖੜੀ ਫੜੀ ਤੇ ਪ੍ਰੀਤੀ ਨੂੰ ਦੇਣ ਲੱਗੇ ਤੇ ਭੋਲੀ ਨੇ ਵਾਰੀ-ਵਾਰੀ ਸਿਰ ਦੋਹਾਂ ਦੇ ਪ੍ਰੀਤੀ ਤੋਂ ਰੱਖੜੀ ਬੰਨ੍ਹਵਾ ਦਿੱਤੀ ਤੇ ਮੂੰਹ ਮਿੱਠਾ ਵੀ ਕਰਵਾ ਦਿੱਤਾ। ਮਗਰੋਂ ਗੁਰਨਾਮ ਧਾਗਾ ਜਿਹਾ ਪ੍ਰੀਤੀ ਕੋਲ ਕਰਦਾ ਬੋਲਿਆ, "ਲੈ ਮੇਰੇ ਵੀ ਬੰਨ੍ਹ ਦੇ, ਜੇ ਤੇਰੀ ਭੂਆ ਹੁੰਦੀ ਤਾਂ ਉਹ ਬੰਨ੍ਹ ਦਿੰਦੀ, ਲੈ ਬੰਨ੍ਹ ਮੇਰੇ ਵੀ।" ਪ੍ਰੀਤੀ ਦਾਦੀ ਦੇ ਅੰਦਰ ਨੂੰ ਵੜਦੀ ਜਾਵੇ। ਫਿਰ ਦਾਦੀ ਨੇ ਬਦੋ-ਬਦੀ ਅੱਗੇ ਕਰਕੇ ਰੱਖੜੀ ਬੰਨ੍ਹਵਾ ਦਿੱਤੀ ਪ੍ਰੀਤੀ ਹੱਥੋਂ ਗੁਰਨਾਮ ਦੇ। ਹੁਣ ਰੋਟੀ ਪਾਣੀ ਬਣ ਗਿਆ ਸੀ। ਸੁਰਜੀਤ ਸਭ ਨੂੰ ਪੁੱਛਣ ਆਈ ਤਾਂ ਬੀਬੀ ਵੀ ਔਖੀ ਸੌਖੀ ਜਿਹੀ ਹੋ ਕੇ ਬੋਲੀ, "ਗੁਰਨਾਮ ਨੂੰ ਵੀ ਖਵਾ ਕੇ ਭੇਜਿਓ ਭਾਈ।" ਤਾਂ ਗੁਰਨਾਮ ਆਪ ਹੀ ਬੋਲਿਆ, "ਕੋਈ ਨਹੀਂ ਬੀਬੀ, ਕੋਈ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਖਾ ਲੂੰ, ਮੈਂ ਖਾ ਕੇ ਜਾਊਂਗਾ।" ਬਿੱਟੂ ਅਜੀਬ ਜਿਹਾ ਦੇਖੇ ਗੁਰਨਾਮ ਵੱਲ। ਪਹਿਲਾਂ ਗੁਰਭੇਜ, ਬਿੱਟੂ, ਗੁਰਨਾਮ ਤੇ ਮੁੰਡਿਆਂ ਲਈ ਰੋਟੀ ਲਿਆਈ ਗੁੱਡੀ। ਮਗਰੋਂ ਤਜਿੰਦਰ ਰੋਣ ਲੱਗਾ ਤਾਂ ਗੁੱਡੀ ਉਹਨੂੰ ਲੈ ਕੇ ਇੱਕ ਪਾਸੇ ਬਹਿ ਗਈ। ਉਹਨੂੰ ਵੀ ਤਾਂ ਭੁੱਖ ਲੱਗੀ ਹੋਈ ਸੀ। ਹੁਣ ਮਗਰੋਂ ਸੁਰਜੀਤ ਨੇ ਆਪ ਸਾਰਿਆਂ ਨੂੰ ਰੋਟੀ ਵਰਤਾ ਦਿੱਤੀ। ਬਿੱਟੂ ਹੋਰਾਂ ਨੂੰ ਵੀ ਰੋਟੀ ਦੇਣ ਲੱਗੀ। ਗੁਰਨਾਮ ਦੇ ਮੁੰਡਿਆਂ ਵੱਲ ਵੇਖ ਕੇ ਬਿੱਟੂ ਬੋਲਿਆ, "ਕਿਹੜੀ ਜਮਾਤ 'ਚੋਂ ਏ ਤੁਸੀਂ?" ਤਾਂ ਇੱਕ ਬੋਲਿਆ, "ਮੈਂ ਤੀਜੀ 'ਚ, ਆਹ ਦੂਜੀ 'ਚ।" ਫਿਰ ਦੋਹੇਂ ਬੋਲੇ, "ਅਸੀਂ 4 ਦਿਨ ਸਕੂਲੇ ਜਾਂਦੇ ਆਂ।" ਤੇ ਬਿੱਟੂ ਬੋਲਿਆ, "ਬਾਕੀ ਦੇ ਦਿਨ ਕੀ ਕਰਦੇ ਹੋ?" ਤਾਂ ਮੁੰਡੇ ਬੋਲੇ, "ਆਪਾਂ ਟਰੱਕਾਂ ਤੇ ਜਾਂਦੇ ਆਂ ਪਾਪੇ ਨਾਲ ਦਰਸ਼ਨ ਕਰਨ ਲਈ।" ਬਿੱਟੂ ਔਖਾ ਜਿਹਾ ਹੋ ਕੇ ਬੋਲਿਆ, "ਪੜ੍ਹਦੇ ਕਦੋਂ ਤੁਸੀਂ?" ਤਾਂ ਦੋਹੇਂ ਬੋਲੇ, "ਸਕੂਲ 'ਚ।" ਫਿਰ ਹੱਸਣ ਲੱਗੇ। "ਤੇ ਘਰੇ ਕੀ ਕਰਦੇ ਹੋ ਤੁਸੀਂ?" ਬਿੱਟੂ ਬੋਲਿਆ। ਸਿਰ ਤੇ ਖੁਰਕ ਜਿਹੀ, ਪਿੰਡੇ ਤੇ ਖੁਰਕ ਜਿਹੀ ਕਰਦੇ ਰੋਟੀ ਖਾਂਦੇ ਬੋਲੇ, "ਘਰੇ ਇਹ ਰੋਟੀ ਬਣਾਉਂਦਾ ਹੁੰਦਾ, ਮੈਂ ਦਾਲ ਚਟਣੀ, ਜਦੋਂ ਅਸੀਂ ਟਰੱਕਾਂ ਤੇ ਨਹੀਂ ਜਾਂਦੇ।" ਬਿੱਟੂ ਸਮਝਿਆ ਨਹੀਂ ਕਿ ਕੀ ਕਹਿ ਰਹੇ ਸੀ। ਤਾਂ ਗੁਰਨਾਮ ਦੋਵਾਂ ਦੇ ਮੂੰਹ ਤੇ ਮਾਰਦਾ ਤੇ ਮੁੰਡਿਆਂ ਦੀ ਪਿੱਠ ਜਿਹੀ ਤੇ ਹੱਥ ਮਾਰਦਾ ਬੋਲਿਆ, "ਓਏ, ਤੁਹਾਡਾ ਪਿਓ ਕਰਦਾ ਸਾਰੇ ਕੰਮ, ਨਾਲੇ ਦਾਲ ਨਾਲੇ ਰੋਟੀ, ਲੱਗੇ ਅਸੀਂ ਦਾਲ ਰੋਟੀ ਬਣਾਉਂਦੇ ਹੁੰਦੇ ਆਂ।" "ਹਾਏ ਪਾਪੇ, ਤੂੰ ਕਿੰਨਾ ਝੂਠਾ," ਨਿੱਕਾ ਮੁੰਡਾ ਬੋਲਿਆ। ਬਿੱਟੂ ਰੋਟੀ ਖਾ ਕੇ ਆਪਣੇ ਭਾਂਡੇ ਦੇਣ ਰਸੋਈ ਵੱਲ ਚਲਾ ਗਿਆ ਤੇ ਗੁਰਨਾਮ ਰੋਟੀ ਖਾ ਕੇ ਖਿਲਾਰਾ ਪਾ ਕੇ ਮੁੰਡਿਆਂ ਨੂੰ ਲੈ ਕੇ ਜਾਣ ਲੱਗਾ ਤੇ ਬੋਲਿਆ, "ਓਹੋ ਸੱਚ, ਪ੍ਰੀਤੀ ਨੂੰ ਮੈਂ ਪੈਸੇ ਦਿੱਤੇ ਹੀ ਨਹੀਂ। ਉਰੇ ਆ, ਉਰੇ ਆ, ਉਰੇ ਆ। ਪ੍ਰੀਤੀ, ਉਰੇ ਆ, ਤੂੰ ਵੀ ਉਰੇ ਆ। ਨੀ ਪ੍ਰੀਤੀ, ਨੀ ਪ੍ਰੀਤੀ," ਕਰਦੇ ਨੇ ਦੋ ਡਕਾਰ ਜਿਹੇ ਮਾਰੇ, ਫਿਰ ਕੋਲ ਆ ਕੇ ਪ੍ਰੀਤੀ ਨੂੰ ਗੋਦੀ ਚੁੱਕ ਲਿਆ ਤੇ ਪਿਆਰ ਜਿਹਾ ਦੇਣ ਲੱਗਾ। ਫਿਰ ਪੈਸੇ ਫੜਾਉਣ ਲੱਗਾ ਹੱਥ 'ਚ। ਬੋਲਿਆ, "ਤੈਨੂੰ ਵੀ ਲੈ ਕੇ ਚੱਲੂੰ ਦਰਸ਼ਨ ਕਰਾਉਣ ਲਈ, ਤੂੰ ਦੇਖੀ ਚੱਲੀਂ, ਬਾਬਾ ਜੀ ਤੇਰੇ ਸਿਰ ਤੇ ਵੀ ਹੱਥ ਧਰ ਦੇਣਗੇ, ਦੇਖੀਂ ਤੂੰ, ਹੈਂ।" ਫਿਰ ਗੁੱਡੀ ਤਜਿੰਦਰ ਨੂੰ ਇੱਕ ਪਾਸੇ ਲਈ ਬੈਠੀ ਹੋਈ ਸੀ ਤੇ ਗੁਰਨਾਮ ਦੀਆਂ ਗੱਲਾਂ ਸੁਣਦੀ ਹੋਈ ਗੁਰਨਾਮ ਵੱਲ ਵੇਖਣ ਲੱਗੀ ਅਜੀਬ ਜਿਹਾ। ਪ੍ਰੀਤੀ ਦਵਾ ਦਵ ਗੋਦੀਆਂ ਉਤਰ ਕੇ ਦਾਦੀ ਕੋਲ ਚਲੀ ਗਈ, ਦਾਦੀ ਨੂੰ ਚਿੰਬੜ ਗਈ।
ਚੰਗਾ ਜੀ, ਚੱਲਦਾ, ਚੰਗਾ ਜੀ, ਚੱਲਦਾ ਕਰਦਾ ਹੋਇਆ ਗੁਰਨਾਮ ਸਾਰਿਆਂ ਵੱਲ ਹੱਥ ਜੋੜਦਾ ਹੋਇਆ ਬਾਹਰ ਵੱਲ ਨੂੰ ਚਲਾ ਗਿਆ ਮੁੰਡਿਆਂ ਨੂੰ ਲੈ ਕੇ। ਬਿੱਟੂ ਨੂੰ ਮਾਂ ਨੇ ਹਾਕ ਮਾਰੀ ਤੇ ਕਿਹਾ, ਜਾ, ਜਾ ਕੇ ਅਲ ਲਾ ਆ ਬਾਹਰਲੇ ਬੂਹੇ ਦੀ। ਬਿੱਟੂ ਬਾਹਰੋਂ ਜਾ ਕੇ ਜਦੋਂ ਅੰਦਰ ਆਇਆ ਤੇ ਬੋਲਿਆ, ਆਹ ਕਿੱਦਾਂ ਦਾ ਬੰਦਾ, ਇਹ ਰੋਜ਼ ਆਵੇ ਤਾਂ ਇਹ ਬੰਦੇ ਨੂੰ ਕਮਲਾ ਕਰ ਦੇਵੇ। ਤਾਂ ਮਾਂ ਕਹਿਣ ਲੱਗੀ, ਚੱਲ ਚੁੱਪ ਕਰ, ਦਿਨ ਤਿਉਹਾਰ ਦਾ ਟਾਈਮ ਆ, ਐਵੇਂ ਨਾ ਬੋਲੀ ਜਾ ਤੂੰ। ਬਿੱਟੂ ਬੋਲਿਆ, ਕਿਤੇ ਰੋਜ਼-ਰੋਜ਼ ਤਾਂ ਨਹੀਂ ਆਉਂਦਾ ਇਹ? ਹੁਣ ਸੱਸ ਗੁੱਡੀ ਵੱਲ ਤੇ ਗੁੱਡੀ ਸੱਸ ਵੱਲ ਵੇਖਣ ਲੱਗੀ। ਫਿਰ ਮਾਂ ਕਹਿਣ ਲੱਗੀ, ਕੋਈ ਨਹੀਂ, ਜੇ ਆ ਵੀ ਜਾਊ, ਉਹਦੀ ਕੁੜੀ ਆ, ਆਪਣੀ ਕੁੜੀ ਨੂੰ ਮਿਲਣ ਆਉਂਦਾ, ਚੱਲ ਛੱਡ, ਐਵੇਂ ਨਾ ਤੂੰ ਕੁਛ ਵੀ ਕਹਿ। ਬਿੱਟੂ ਦੇ ਮੂੰਹੋਂ ਕੁਝ ਹੋਰ ਨਾ ਨਿਕਲ ਜਾਵੇ ਤਾਂ ਮਾਂ ਨੇ ਬਿੱਟੂ ਨੂੰ ਕੁਝ ਵੀ ਨਾ ਕਹਿਣ ਨੂੰ ਮਨ੍ਹਾ ਕਰ ਦਿੱਤਾ। ਪਰ ਬਿੱਟੂ ਨੂੰ ਥੋੜ੍ਹਾ ਸ਼ੱਕ ਜਿਹਾ ਹੋਣ ਲੱਗਾ ਕਿ ਗੁਰਨਾਮ ਸ਼ਾਇਦ ਰੋਜ਼ ਹੀ ਆਉਂਦਾ ਵਾ, ਇਹ ਬਹੁਤ ਔਖਾ ਕਰ ਸਕਦਾ ਵਾ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।